ਸੌ ਤਰੇਹਠ ਦੇ ਵਿੱਚ ਜਿਵੇਂ ਇਹ ਡੈਮ ਬਣ ਕੇ ਤਿਆਰ ਹੋਇਆ ਸੀਗਾ, ਤੇ ਪਰ ਪੂਰਾ ਡੈਮ ਆ ਜਿਹੜਾ ਉੱਨੀ ਸੌ ਸੱਤਰ ਦੇ ਕਰੀਬ ਆ ਜਿਹੜਾ ਪੂਰਾ ਬਣ ਕੇ ਤਿਆਰ ਹੋਇਆ ਸੀਗਾ। ਵੀ ਤੁਸੀਂ ਦੇਖ ਲਓ ਵੀ ਲਗਭਗ ਜਿਵੇਂ ਦਸ ਦਸ ਬਾਰਾਂ ਸਾਲ ਲੱਗ ਗਏ ਸੀਗੇ ਪੂਰਾ ਬਣ ਕੇ ਤਿਆਰ ਹੋਣ ਨੂੰ। ਤੇ ਇਹ ਡੈਮ ਆ ਜਿਵੇਂ ਕਿ ਸਾਰੇ ਏਰੀਏ ਦੇ ਵਿੱਚ ਪਾਣੀ ਪਹੁੰਚ ਸਕੇ, ਪੰਜਾਬ ਦੇ, ਰਾਜਸਥਾਨ ਦੇ, ਹਰਿਆਣੇ ਦੇ, ਤਾਂ ਕਰਕੇ ਇਹ ਜਿਵੇਂ ਦੋ ਸੌ ਛੱਬੀ ਮੀਟਰ ਆ ਜਿਹੜਾ ਉੱਚਾ ਬਣ ਬਣਿਆ ਹੋਇਆ ਵਾ। ਤੇ ਜਿਹੜੀ ਇਹਦੀ ਲੰਬਾਈ ਆ ਉਹ ਹੈਗੀ ਆ ਜਿਵੇਂ ਪੰਜ ਸੌ ਮੀਟਰ ਦੇ ਕਰੀਬ ਆ ਵੀ ਜਿਹੜੀ ਕੰਧ ਬਣੀ ਹੋਈ ਆ ਡੈਮ ਦੀ, ਤੇ ਜਿਹੜੀ ਕੰਧ ਚੌੜੀ ਹੈਗੀ ਆ ਨੌਂ ਮੀਟਰ ਚੌੜੀ ਆ। ਤੇ ਜਿਹੜਾ ਪਾਣੀ ਇਹਨਾਂ ਨੇ ਰੋਕਿਆ ਹੋਇਆ ਵਾ ਉਹ ਜਿਵੇਂ ਉਹਨੂੰ ਗੋਬਿੰਦ ਸਾਗਰ ਵੀ ਕਹਿ ਦਿੰਦੇ ਆ, ਤੇ ਉਹ ਉਹ ਇੰਨਾ ਪਾਣੀ ਰੋਕ ਲੈਂਦੇ ਆ ਵੀ ਨੌਂ ਪੁਆਇੰਟ ਤਿੰਨ ਬਿਲੀਅਨ ਕਿਊਬਿਕ ਕਿਊਬਿਕ ਲੀਟਰ ਪਾਣੀ ਆ ਜਿਹੜਾ ਕਿ ਜਮ੍ਹਾਂ ਹੋ ਜਾਂਦਾ ਵਾ। ਤੇ ਉਸ ਤੋਂ ਆ ਜਿਹੜੀ ਬਿਜਲੀ ਵੀ ਬਣ ਕੇ ਤਿਆਰ ਹੁੰਦੀ ਆ ਵੀ ਤੇਰਾਂ ਸੌ ਤੇਰਾਂ ਸੌ ਵੀਹ ਮੈਗਾਵਾਟ ਦੇ ਕਰੀਬ ਆ ਜਿਹੜੀ ਉਹ ਬਿਜਲੀ ਬਣ ਕੇ ਤਿਆਰ ਹੁੰਦੀ ਆ। ਤੇ ਜਿਹੜਾ ਗੋਬਿੰਦ ਸਾਗਰ ਆ ਇਹ ਜਿਵੇਂ ਇੰਨਾ ਲੰਬਾ ਵਾ ਵੀ ਨੱਬੇ ਕਿਲੋਮੀਟਰ ਕਿਲੋਮੀਟਰ ਦੇ ਕਰੀਬ ਆ ਜਿਹੜਾ ਇਹ ਲੰਬਾ ਵਾ। ਤੇ ਜਦੋਂ ਭਾਖੜਾ ਡੈਮ ਬਣਿਆ ਸੀਗਾ ਉਦੋਂ ਕਈ ਪਿੰਡ ਆ ਜਿਹੜੇ ਇੱਥੇ ਜਿਵੇਂ ਇਹਨਾਂ ਨੇ ਉਠਾਤੇ ਸੀਗੇ, ਤਿੰਨ ਸੌ ਵੀਹ ਦੇ ਕਰੀਬ ਆ ਜਿਹੜੇ ਇੱਥੇ ਪਹਿਲਾਂ ਪਿੰਡ ਹੁੰਦੇ ਸੀਗੇ, ਤੇ ਉਹਨਾਂ ਨੂੰ ਉਠਾ ਕੇ ਜਿਵੇਂ ਇੱਥੇ ਭਾਖੜਾ ਡੈਮ ਆ ਜਿਹੜਾ ਉਹ ਬਣਿਆ ਸੀਗਾ। ਤੇ ਭਾਖੜਾ ਡੈਮ ਦੇ ਜਿਵੇਂ ਚਾਰ ਗੇਟ ਆ, ਤੇ ਚਾਰ ਗੇਟ ਉਹ ਉਸ ਹਿਸਾਬ ਨਾਲ ਜਿਵੇਂ ਖੋਲ੍ਹਦੇ ਰਹਿੰਦੇ ਆ ਵੀ ਜਦੋਂ ਪਾਣੀ ਜ਼ਿਆਦਾ ਹੁੰਦਾ ਵਾ ਕਿ ਘੱਟ ਹੁੰਦਾ ਵਾ। ਤੇ ਭਾਖੜਾ ਡੈਮ ਤੋਂ ਜਿਵੇਂ ਕਹਿ ਦਈਏ ਦਸ ਕਿਲੋਮੀਟਰ ਉਰੇ ਨੂੰ ਨੰਗਲ ਡੈਮ ਆ ਜਾਂਦਾ ਵਾ। ਜਿਵੇਂ ਉਹ ਬਾਹਲੇ ਬੰਦੇ ਤਾਂ ਕਹਿੰਦੇ ਆ ਵੀ ਉਹ ਉਹੀ ਡੈਮ ਹੀ ਕਹਿੰਦੇ ਆ ਨੰਗਲ ਨੂੰ, ਪਰ ਉੱਥੇ ਕੋਈ ਡੈਮ ਨਹੀਂ ਹੈਗਾ। ਵੀ ਜਿਹੜਾ ਵੀ ਭਾਖੜਾ ਡੈਮ ਤੋਂ ਪਾਣੀ ਆਉਂਦਾ ਵਾ ਵੀ ਉਹਨੂੰ ਸਿਰਫ ਉੱਥੇ ਨੰਗਲ ਡੈਮ ਤੇ ਵੀ ਉਹਨਾਂ ਨੂੰ ਨਹਿਰਾਂ ਦੇ ਵਿੱਚ ਛੱਡਦੇ ਆ ਪਾਣੀ, ਵੀ ਇੰਨਾ ਪਾਣੀ ਕਿਹੜੇ ਨਹਿਰ ਦੇ ਵਿੱਚ ਜਾਊਗਾ ਤੇ ਇੰਨਾ ਪਾਣੀ ਆ ਜਿਹੜਾ ਉਹ ਕਿਹੜੇ ਨਹਿਰ ਦੇ ਵਿੱਚ ਜਾਊਗਾ। ਤੇ ਬਾਕੀ ਜਿਵੇਂ ਬਈ ਇੰਨਾ ਪਾਣੀ ਜਮ੍ਹਾਂ ਹੋ ਜਾਂਦਾ ਵਾ ਵੀ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਵੀ ਉਦੋਂ ਆਈਂ ਸੁਣਦੇ ਹੁੰਦੇ ਸੀਗੇ ਵੀ ਜਦੋਂ ਵੀ ਕਿਤੇ ਭਾਖੜਾ ਡੈਮ ਟੁੱਟ ਗਿਆ ਤਾਂ ਵੀ ਸਾਰੇ ਪੰਜਾਬ ਦੇ ਵਿੱਚ ਆ ਜਿਵੇਂ ਉਹ ਕੋਠੇ ਜਿੱਡਾ ਜਿੱਡਾ ਪਾਣੀ ਹੋ ਜਾਊਗਾ। ਵੀ ਇਹ ਸੱਚ ਵੀ ਹੈਗਾ ਵਾ ਵੀ ਦੇਖ ਲਓ ਇੰਨਾ ਪਾਣੀ ਜਮ੍ਹਾਂ ਹੋਇਆ ਹੁੰਦਾ ਵਾ ਗੋਬਿੰਦ ਸਾਗਰ ਦੇ ਵਿੱਚ, ਵੀ ਜੇ ਕਿਤੇ ਟੁੱਟ ਗਿਆ ਤੇ ਬਾਕੀ ਇੰਨਾ ਉਚਾਈ ਤੇ ਬਣਿਆ ਹੋਇਆ ਵਾ ਦੋ ਸੌ ਛੱਬੀ ਮੀਟਰ, ਵੀ ਆਪ ਹੀ ਦੇਖ ਲਓ ਟੁੱਟ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਪਾਣੀ ਹੋਣਾ ਹੀ ਹੋਣਾ ਵਾ। ਤੇ ਬਾਕੀ ਜਦੋਂ ਬਣ ਕੇ।